ਹੈਲੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਇਹ ਵੀਡੀਓ ਵਿੱਚ ਜਿਸ ਟੌਪਿਕ ਤੇ, ਜਿਸ ਖਬਰ ਤੇ ਚਰਚਾ ਕਰਨ ਜਾ ਰਹੇ ਹਾਂ, ਉਹ ਹੈ ਬੰਦੇ ਮਾਤਰਮ ਗੀਤ ਕੰਟਰੋਵਰਸੀ ਬਾਰੇ। ਮਾਤਰਮ ਗੀਤ ਜੋ ਸਾਡਾ ਰਾਸ਼ਟਰੀ ਗੀਤ ਹੈ, ਇਹਨੂੰ ਸੱਤ ਨਵੰਬਰ ਨੂੰ ਇੱਕ ਸੌ ਪੰਜਾਹ ਸਾਲ ਪੂਰੇ ਹੋ ਚੁੱਕੇ ਹਨ। ਇਸ ਮੌਕੇ ਤੇ ਸਾਡੇ ਸਦਨ ਦੇ ਅੰਦਰ ਦਸ ਘੰਟੇ ਦੀ ਇੱਕ ਲੰਬੀ ਚਰਚਾ ਰੱਖੀ ਗਈ। ਇਹ ਜਿਹੜੀ ਚਰਚਾ ਇਸ ਵਿਸ਼ੇ ਉੱਪਰ ਰੱਖੀ ਗਈ ਕਿ ਇਹਦੇ ਕੀ ਅਰਥ ਹੋ ਸਕਦੇ ਹਨ। ਪਹਿਲਾ ਉਦੇਸ਼ ਇਹ ਵੀ ਹੋ ਸਕਦਾ ਹੈ ਕਿ ਬੰਦੇ ਮਾਤਰਮ ਗੀਤ ਤੇ ਚਰਚਾ ਕਰਵਾ ਕੇ ਸੱਤਾਧਾਰੀ ਸਰਕਾਰ ਕਿਤੇ ਬੰਗਾਲ 'ਚ ਜੋ ਚੁਣਾਵ ਹੋਣ ਵਾਲੇ ਨੇ ਉਸ ਉੱਪਰ ਤਾਂ ਨਹੀਂ ਨਿਸ਼ਾਨਾ ਸੇਧ ਰਹੀ। ਦੂਸਰੀ ਤਰਫ ਇਹ ਵੀ ਹੋ ਸਕਦਾ ਹੈ ਕਿ ਚਰਚਾ ਦਾ ਕਾਰਨ ਕਿ ਜਵਾਹਰ ਲਾਲ ਨਹਿਰੂ ਜੀ ਨੂੰ ਯਾਦ ਕਰਦੇ ਹੋਏ ਇਹਨਾਂ ਇਹ ਕਿਹਾ ਗਿਆ ਸੱਤਾਧਾਰੀ ਸਰਕਾਰ ਨੇ ਕਿ ਇਹਨਾਂ ਨੇ ਉਸ ਸਮੇਂ ਤੁਸ਼ਟੀਕਰਨ ਦੀ ਨੀਤੀ ਅਪਣਾਈ ਸੀ। ਤੁਸ਼ਟੀਕਰਨ ਦੀ ਨੀਤੀ ਕੀ ਹੋ ਸਕਦੀ ਹੈ? ਤੁਸ਼ਟੀਕਰਨ ਦਾ ਅਰਥ ਹੈ ਕਿ ਕਿਸੇ ਇੱਕ ਗੁੱਟ ਨੂੰ ਖੁਸ਼ ਕਰਨ ਦੇ ਲਈ ਦਬਾਅ ਵਿੱਚ ਆ ਕੇ ਰਾਜਨੀਤੀ ਕਰਨਾ। ਇੱਥੇ ਗੁੱਟ ਦਾ ਮਤਲਬ ਸਿੱਧੇ ਸ਼ਬਦਾਂ ਵਿੱਚ ਮੁਸਲਿਮ ਭਾਈਚਾਰੇ ਦੀ ਗੱਲ ਹੋ ਰਹੀ ਹੈ। ਮੁਸਲਿਮ ਭਾਈਚਾਰੇ ਦਾ ਜਦੋਂ ਜ਼ਿਕਰ ਕੀਤਾ ਜਾ ਰਿਹਾ ਹੈ, ਇਸ ਲਈ ਕਿਹਾ ਜਾ ਰਿਹਾ ਹੈ ਕਿ ਸਾਲ ਉੱਨੀ ਸੌ ਸੈਂਤੀ ਵਿੱਚ ਬੰਦੇ ਮਾਤਰਮ ਗੀਤ ਵਿੱਚੋਂ ਕਾਂਗਰਸ ਨੇ ਕੁਝ ਸਟੈਂਜਾ, ਕੁਝ ਛੰਦਾਂ ਨੂੰ ਹਟਾ ਦਿੱਤਾ ਸੀ। ਇਸ ਕੀ ਇਸ ਇਸ ਨੂੰ ਹਟਾਉਣ ਪਿੱਛੇ ਕੋਈ ਰਾਜਨੀਤੀ ਸੀ? ਕੀ ਮਜਬੂਰੀ ਹੋ ਸਕਦੀ ਹੈ ਅਜਿਹਾ ਕਰਨ ਦੇ ਬਾਰੇ ਪਿੱਛੇ? ਆਓ ਅਸੀਂ ਜਾਣਦੇ ਹਾਂ ਕਿ ਅੱਜ ਅਸੀਂ ਇਹੀ ਜਾਣਾ ਕਿ ਜਾਣਾਂਗੇ ਕਿ ਬੰਦੇ ਮਾਤਰਮ ਗੀਤ ਨੂੰ ਮੁਸਲਿਮ ਕਮਿਊਨਿਟੀ ਆਪਣੇ ਖਿਲਾਫ ਕਿਉਂ ਮੰਨਦਾ ਸੀ ਤੇ ਵਰਤਮਾਨ ਸਮੇਂ ਵਿੱਚ ਇਸ ਦੀ ਕੀ ਸਾਰਥਕਤਾ ਹੋ ਸਕਦੀ ਹੈ। ਕੀ ਕੇਂਦਰ ਸਰਕਾਰ ਇਸ ਨੂੰ ਖੁਦ ਨਾਲ ਜੋੜ ਕੇ ਬੰਗਾਲ ਇਲੈਕਸ਼ਨ ਵਿੱਚ ਕੋਈ ਫਾਇਦਾ ਲੈਣਾ ਚਾਹੁੰਦੀ ਹੈ? ਹੁਣ ਇਸ ਸਮੇਂ ਵਿੰਟਰ ਸੈਸ਼ਨ ਚੱਲ ਰਿਹਾ ਹੈ। ਇਸ ਵਿਸ਼ੇ ਤੇ ਦਸ ਘੰਟੇ ਦੀ ਲੰਬੀ ਚਰਚਾ ਰੱਖਣ ਦੇ ਕਰਕੇ ਬਹੁਤ ਸਾਰੇ ਲੋਕ, ਅਲੱਗ-ਅਲੱਗ ਲੋਕ ਹੈਰਾਨੀਜਨਕ ਪ੍ਰਤੀਕਿਰਿਆ ਦੇ ਰਹੇ ਹਨ। ਸਭ ਹੈਰਾਨ ਨੇ ਕਿ ਸਦਨ ਵਿੱਚ ਇੰਨੀ ਲੰਬੀ ਚਰਚਾ ਇਸ ਵਿਸ਼ੇ ਉੱਪਰ ਕਿਉਂ ਰੱਖੀ ਗਈ ਹੈ, ਕਿ ਹੋਰ ਵਿਸ਼ੇ ਉੱਪਰ ਇੰਨੀ ਲੰਬੀ ਚਰਚਾ ਦਸ ਘੰਟੇ ਦੀ ਕਿਉਂ ਨਹੀਂ ਰੱਖੀ ਗਈ। ਹੋਰ ਵੀ ਬਹੁਤ ਸਾਰੇ ਵਿਸ਼ੇ ਨੇ, ਜਿਵੇਂ ਕਿ ਮਹਿੰਗਾਈ ਕਿਵੇਂ ਵੱਧ ਰਹੀ ਹੈ।
ਜਦੋਂ ਇਹ ਚਰਚਾ ਦਾ ਵਿਸ਼ਾ ਰੱਖਿਆ ਗਿਆ ਤਾਂ ਪ੍ਰਿਯੰਕਾ ਗਾਂਧੀ ਜੀ ਨੇ ਇਹ ਬਿਆਨ ਦਿੱਤਾ ਕਿ ਅਗਰ ਤੁਸੀਂ ਨਹਿਰੂ ਜੀ ਤੇ ਚਰਚਾ ਕਰਨਾ ਚਾਹੁੰਦੇ ਹੋ, ਉਹਨਾਂ ਦੀਆਂ ਕਮੀਆਂ ਕੱਢਣਾ ਚਾਹੁੰਦੇ ਹੋ ਤਾਂ ਠੀਕ ਹੈ, ਵੀਹ ਘੰਟੇ, ਚਾਲੀ ਘੰਟੇ, ਸੱਠ ਘੰਟੇ, ਜਿੰਨੇ ਘੰਟੇ ਦੀ ਵੀ ਚਰਚਾ ਕਰਨੀ ਹੈ ਕਰੋ, ਪਰ ਫਾਈਨਲੀ ਕਿਸੇ ਮੁੱਦੇ ਤੇ, ਕਿਸੇ ਰਿਜ਼ਲਟ ਤੇ ਤਾਂ ਆਓ, ਕਿਉਂਕਿ ਤੁਸੀਂ ਵੀ ਤਾਂ ਹੁਣ ਓਨੀ ਹੀ ਸਰਕਾਰ ਚਲਾ ਲਈ ਹੈ ਜਿੰਨੀ ਨਹਿਰੂ ਜੀ ਨੇ ਚਲਾਈ ਸੀ।
ਸਭ ਤੋਂ ਪਹਿਲਾਂ ਬੰਗਾਲ ਇਲੈਕਸ਼ਨ ਦੀ ਡੇਟ ਜਾਣਦੇ ਹਾਂ। ਐਸਟੀਮੇਟ ਹੈ ਕਿ ਦੋ ਹਜ਼ਾਰ ਛੱਬੀ ਚ ਬੰਗਾਲ ਦਾ ਵਿਧਾਨ ਸਭਾ ਇਲੈਕਸ਼ਨ 'ਚ ਇਸ ਵਾਰ ਬੀਜੇਪੀ ਮੁੱਖ ਦਾਅਵੇਦਾਰ ਦੇ ਰੂਪ ਵਿੱਚ ਉਤਰੇਗੀ। ਬਲਕਿ ਬੰਗਾਲ ਬੰਗਾਲ ਵਿੱਚ ਉਸ ਸਮੇਂ ਇਸ ਸਮੇਂ ਉੱਥੇ ਤ੍ਰਿਣਮੂਲ ਕਾਂਗਰਸ ਕਾਫੀ ਲੰਬੇ ਸਮੇਂ ਤੋਂ ਸੱਤਾ ਵਿੱਚ ਹੈ। ਲੋਕ ਸਭਾ, ਰਾਜ ਸਭਾ ਦੇ ਅੰਦਰ ਜਿਵੇਂ ਹੀ ਬੰਦੇ ਮਾਤਰਮ ਦੀ ਚਰਚਾ ਸ਼ੁਰੂ ਹੋਵੇ ਤਾਂ ਇਸ ਚਰਚਾ ਉੱਪਰ ਸਭ ਤੋਂ ਵੱਧ ਜਿਸ ਨੇ ਚਿੰਤਾ ਜਤਾਈ ਹੈ, ਉਹ ਤ੍ਰਿਣਮੂਲ ਸਰਕਾਰ ਹੀ ਹੈ। ਸਭ ਤੋਂ ਪਹਿਲਾਂ ਜੋ ਬੰਦੇ ਮਾਤਰਮ ਗੀਤ ਦੇ ਇੱਕ ਸੌ ਪੰਜਾਹ ਸਾਲ ਪੂਰੇ ਹੋਣ ਤੇ ਡਿਸਕਸ਼ਨ ਰੱਖਿਆ ਗਿਆ ਸੀ, ਉੱਥੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਅਮਿਤ ਸ਼ਾਹ ਜੀ ਨੇ ਆਪਣੇ ਆਪਣੇ ਬਿਆਨ ਦਿੱਤੇ। ਇਸ ਗੀਤ ਦੀਆਂ ਪਹਿਲੀਆਂ ਜੋ ਦੋ ਲਾਈਨਾਂ ਨੇ, ਇਹਨਾਂ ਨੂੰ ਪੂਰੇ ਦੇਸ਼ ਵਿੱਚ ਗਾਇਆ ਜਾ ਸਕਦਾ ਹੈ, ਪਰ ਅਸਲੀ ਵਿਵਾਦ ਤਾਂ ਇਹ ਪਹਿਲੀਆਂ ਦੋ ਲਾਈਨਾਂ ਤੋਂ ਬਾਅਦ ਜਿਹੜੀਆਂ ਅਗਲੀਆਂ ਸਟੈਂਜਾ ਆਉਂਦੀਆਂ ਨੇ, ਵਿਵਾਦ ਦਾ ਕਾਰਨ ਤਾਂ ਉਹੀ ਲਾਈਨਜ਼ ਨੇ।
ਇਹ ਲਾਈਨਜ਼, ਸਟੈਂਜਾ, ਇਹ ਜਿਹੜੀਆਂ ਲਾਈਨਜ਼ ਨੇ ਇਸ ਗਾਣੇ ਦੇ ਵਿੱਚ, ਆਖਿਰ ਇਹਨਾਂ ਤੇ ਇਤਰਾਜ਼ ਕਿਹੜੇ ਸਮੁਦਾਇ ਨੂੰ ਸਭ ਤੋਂ ਵੱਧ ਹੈ? ਸਭ ਤੋਂ ਪਹਿਲਾਂ ਤਾਂ ਇਤਰਾਜ਼ ਆਜ਼ਾਦੀ ਤੋਂ ਪਹਿਲਾਂ ਦੀ ਕਾਂਗਰਸ ਨੂੰ, ਵਰਤਮਾਨ ਵਿੱਚ ਮੁਸਲਿਮ ਕਮਿਊਨਿਟੀ ਨੂੰ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਲਾਈਨਜ਼ ਵਿੱਚ ਦੇਵੀ ਦੀ ਉਪਾਸਨਾ ਕੀਤੀ ਗਈ ਹੈ, ਦੇਵੀਆਂ ਦਾ ਜ਼ਿਕਰ ਕੀਤਾ ਗਿਆ, ਉਹਨਾਂ ਦੇ ਨਾਵਾਂ ਦਾ ਜ਼ਿਕਰ ਕੀਤਾ ਗਿਆ ਹੈ, ਜੋ ਕਿ ਮੁਸਲਿਮ ਭਾਈਚਾਰੇ ਦੇ ਲਈ ਉਹਨਾਂ ਦੇ ਉਹਨਾਂ ਦੇ ਵਿਸ਼ਵਾਸ ਦੇ ਖਿਲਾਫ ਹੈ। ਪਹਿਲਾਂ ਚਰਚਾ ਤਾਂ Vande Mataram ਗੀਤ ਦੇ ਇਤਿਹਾਸ ਬਾਰੇ ਹੀ ਕਰਾਂਗੇ। ਇਸ ਦੀ ਰਚਨਾ ਅਠਾਰਾਂ ਸੌ ਸੱਤਰ 'ਚ ਕੀਤੀ ਗਈ। ਇਸ ਦੀ ਰਚਨਾ ਬ੍ਰਿਟਿਸ਼ ਇੰਡੀਆ 'ਚ ਡਿਪਟੀ ਮੈਜਿਸਟਰੇਟ ਰਹੇ ਬੰਕਿਮ ਚੰਦਰ ਚਟੋਪਾਧਿਆ ਦੁਆਰਾ ਕੀਤੀ ਗਈ। ਉਹਨਾਂ ਨੇ ਇਹ ਗੀਤ ਦੀ ਰਚਨਾ ਇਸ ਉਸ ਸਮੇਂ ਦੀ ਬ੍ਰਿਟਿਸ਼ ਸਰਕਾਰ ਦੀ ਦਮਨਕਾਰੀ ਨੀਤੀਆਂ ਦੇ ਵਿਰੋਧ 'ਚ ਕੀਤੀ ਸੀ। ਉਸ ਸਮੇਂ ਅੰਗਰੇਜ਼ਾਂ ਰਾਹੀਂ ਬ੍ਰਿਟਿਸ਼ ਰਾਣੀ ਦੇ ਲਈ ਇੱਕ ਗੀਤ ਗਾਇਆ ਜਾਂਦਾ ਸੀ, ਉਸ ਦੇ ਵਿਰੋਧ ਵਿੱਚ ਇਸ ਗੀਤ ਦੀ ਰਚਨਾ ਬੰਕਿਮ ਜੀ ਨੇ ਕੀਤੀ ਸੀ। ਤੁਸੀਂ ਸਕਰੀਨ ਦੇ ਉੱਤੇ ਰਾਈਟ ਸਾਈਡ ਤੇ ਬੰਕਿਮ ਚੰਦਰ ਚਟੋਪਾਧਿਆ ਜੀ ਦੀ ਤਸਵੀਰ ਦੇਖ ਸਕਦੇ ਹੋ। ਬੰਕਿਮ ਚੰਦਰ ਚਟੋਪਾਧਿਆ ਜੀ ਕੌਣ ਸਨ? ਇਹ ਬੰਗਾਲ ਦੇ ਵਿੱਚ ਇੱਕ ਪ੍ਰਸਿੱਧ ਸਾਹਿਤਕਾਰ ਮੰਨੇ ਜਾਂਦੇ ਸਨ ਤੇ ਇਹ ਚਰਚਾ ਦਾ ਵਿਸ਼ਾ, ਇਹ ਜੋ Vande Mataram ਗੀਤ ਹੈ, ਇਹਦੇ ਇੱਕ ਸੌ ਪੰਜਾਹ ਸਾਲ ਪੂਰੇ ਹੋਣ ਤੇ ਇਹ ਚਰਚਾ ਦਾ ਵਿਸ਼ਾ ਇੰਨਾ ਕਿਉਂ ਬਣਿਆ, ਖਬਰਾਂ 'ਚ ਇੰਨਾ ਕਿਉਂ ਆਇਆ? ਇਹਦੀ ਅਸਲ ਨਿਊਜ਼ ਤਾਂ ਇਹ ਹੈ ਕਿ ਪੀਐਮ ਮੋਦੀ ਜੀ ਨੇ ਬੰਕਿਮ ਚੰਦਰ ਚਟੋਪਾਧਿਆ ਜੀ ਨੂੰ ਬੰਕਿਮ ਦਾ ਕਹਿ ਕੇ ਸੰਬੋਧਨ ਕੀਤਾ। ਬੰਕਿਮ ਦਾ ਦਾ ਅਰਥ ਹੁੰਦਾ ਹੈ ਕਿ ਭਰਾ ਸਾਡੇ ਬਰਾਬਰ ਹੀ। ਤੇ ਇਸ ਗੱਲ ਦਾ ਸਭ ਤੋਂ ਵੱਧ ਵਿਰੋਧ ਬੰਗਾਲ ਦੇ ਵਿੱਚ ਜੋ ਸੱਤਾਧਾਰੀ ਸਰਕਾਰ ਹੈ, ਤ੍ਰਿਣਮੂਲ ਕਾਂਗਰਸ ਸਰਕਾਰ ਨੇ ਕੀਤਾ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਕਿਵੇਂ ਕਹਿ ਸਕਦੇ ਹੋ, ਤੁਸੀਂ ਬੰਕਿਮ ਦਾ ਜੀ ਨੂੰ ਇਹ ਬੰਕਿਮ ਬੰਕਿਮ ਚਟੋਪਾਧਿਆ ਜੀ ਨੂੰ ਬੰਕਿਮ ਦਾ ਕਿਵੇਂ ਕਹਿ ਸਕਦੇ ਹੋ? ਅਠਾਰਾਂ ਸੌ ਸਤਵੰਜਾ ਵਿੱਚ ਬੰਕਿਮ ਜੀ ਨੇ ਬੰਗਾਲੀ ਪੱਤਰਿਕਾ ਬੰਕ ਦਰਸ਼ਨ 'ਚ ਇਹਨੂੰ ਲਿਖਿਆ। ਉਸ ਤੋਂ ਬਾਅਦ ਅਠਾਰਾਂ ਸੌ ਬਿਆਸੀ 'ਚ ਉਹਨਾਂ ਦਾ ਨੋਵਲ ਆਇਆ ਜਿਸ ਦਾ ਨਾਂ ਸੀ ਆਨੰਦ ਮਠ। ਆ ਤੁਸੀਂ ਸਕਰੀਨ ਤੇ ਤਸਵੀਰ ਦੇਖ ਸਕਦੇ ਹੋ ਲੈਫਟ ਸਾਈਡ ਤੇ। ਇਹਨਾਂ ਦੇ ਅੰਦਰ ਇਹਨਾਂ ਨੇ ਇਹ ਵਾਲਾ ਜਿਹੜਾ ਇਹਨਾਂ ਦਾ ਨੋਵਲ ਆਇਆ ਸੀ ਆਨੰਦ ਮਠ, ਇਸ ਨੋਵਲ ਦੇ ਅੰਦਰ ਇਹਨਾਂ ਨੇ ਇਹ ਜਿਹੜਾ ਗੀਤ ਸੀ Vande Mataram, ਇਸ ਗੀਤ ਨੂੰ ਇਹਨਾਂ ਨੇ ਪੂਰੀ ਤਰ੍ਹਾਂ ਸਥਾਨ ਦੇ ਦਿੱਤਾ ਸੀ। ਬੰਕਿਮ ਚੰਦਰ ਜੀ ਸੀ, ਇਹ ਇੱਕ ਮਹਾਨ ਲੇਖਕ ਸੀ, ਮਹਾਨ ਕਵੀ ਸੀ, ਇਤਿਹਾਸਕਾਰ ਸੀ, ਪੱਤਰਕਾਰ ਦੇ ਰੂਪ ਵਿੱਚ ਕਲਕੱਤਾ 'ਚ ਕਾਫੀ ਪ੍ਰਸਿੱਧ ਸਨ। ਹੁਣ ਆਪਾਂ ਜ਼ਿਕਰ ਕਰਦੇ ਹਾਂ ਕਿ ਜੋ ਬੰਕਿਮ ਜੀ ਦਾ ਜੋ ਨੋਵਲ ਹੈ ਆਨੰਦ ਮਠ ਹੈ, ਅਸਲ ਵਿੱਚ ਇਹ ਸੰਨਿਆਸੀਆਂ ਰਾਹੀਂ ਅੰਗਰੇਜ਼ਾਂ ਤੇ ਬੰਗਾਲ ਦੇ ਨਵਾਬ ਜਿਹੜੇ ਸੀ ਉਹਨਾਂ ਦੀਆਂ ਦਮਨਕਾਰੀ ਨੀਤੀਆਂ ਦੇ ਖਿਲਾਫ ਸੀ। ਇਹ ਪੂਰੇ ਗੀਤ ਵਿੱਚ ਜੋ ਸ਼ਬਦ ਯੂਜ਼ ਕੀਤੇ ਗਏ ਨੇ, ਉਹ ਗਏ ਉਹ ਜਿਹੜੇ ਸ਼ਬਦ ਵਰਤੇ ਗਏ ਨੇ, ਮਤਲਬ ਜਿਵੇਂ ਕਿ Vande Mataram ਸ਼ਬਦ ਹੈ, ਇਸ ਸ਼ਬਦ ਦਾ ਅਰਥ ਹੈ ਕਿ ਹੱਥ ਜੋੜ ਕੇ ਬੇਨਤੀ ਕਰਨਾ। ਮਾਤਰਮ ਦਾ ਅਰਥ ਹੈ ਮਾਂ। ਸੁਜਲਾਮ ਸੁਫਲਾਮ ਜੋ ਸ਼ਬਦ ਵਰਤੇ ਗਏ ਹੈ, ਇਹਨਾਂ ਨੂੰ ਦੇਵੀ ਦੇ ਰੂਪ ਵਿੱਚ ਦਰਸਾਇਆ ਗਿਆ ਹੈ। ਇੱਥੇ ਦੇਸ਼ ਨੂੰ ਧਰਤੀ ਮਾਂ ਦੇ ਰੂਪ ਵਿੱਚ ਮੰਨ ਕੇ, ਇੱਕ ਦੇਵੀ ਦੀ ਤਰ੍ਹਾਂ ਮੰਨ ਕੇ ਉਹਦੀ ਪੂਜਾ ਕੀਤੀ ਜਾਂਦੀ ਹੈ ਕਿ ਜੋ ਸਾਡਾ ਦੇਸ਼ ਆ ਉਹ ਉਹਨੂੰ ਅਸੀਂ ਇੱਕ ਦੇਵੀ ਦੇ ਰੂਪ, ਭਾਰਤ ਨੂੰ ਇੱਕ ਦੇਵੀ ਦੇ ਰੂਪ ਵਿੱਚ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਇਹ Vande Mataram ਗੀਤ ਦੇ ਵਿੱਚ ਦਰਸਾਇਆ।
ਅਠਾਰਾਂ ਸੌ ਛਿਆਨਵੇਂ 'ਚ ਇਹ Vande Mataram ਗੀਤ ਪਹਿਲੀ ਵਾਰ ਪਬਲਿਕ ਸਭਾ ਵਿੱਚ ਗਾਇਆ ਗਿਆ ਤੇ ਇਸ ਨੂੰ ਰਵਿੰਦਰਨਾਥ ਟੈਗੋਰ ਜੀ ਨੇ ਬੰਗਾਲੀ ਸ਼ੈਲੀ 'ਚ ਲਿਖਿਆ। ਉਸ ਸਮੇਂ ਕਾਂਗਰਸ ਦਾ ਬਾਰ੍ਹਵਾਂ ਸੈਸ਼ਨ ਸੀ। ਉਸ ਸਮੇਂ ਅਸਲ 'ਚ ਰਾਸ਼ਟਰਵਾਦ ਦੀ ਲਹਿਰਾਂ ਬਹੁਤ ਤੇਜ਼ ਸਨ। ਅਠਾਰਾਂ ਸੌ ਸਤਵੰਜਾ ਦੇ ਵਿੱਚ ਭਾਰਤ ਅੰਦਰ ਸੁਤੰਤਰਤਾ ਸੰਗਰਾਮ, ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਚੱਲ ਰਹੀ ਸੀ ਬ੍ਰਿਟਿਸ਼ ਸਰਕਾਰ ਦੇ ਵਿਰੋਧ ਦੇ ਵਿੱਚ, ਬ੍ਰਿਟਿਸ਼ ਸਰਕਾਰ ਦੀਆਂ ਦਮਨਕਾਰੀ ਨੀਤੀਆਂ ਦੇ ਵਿਰੋਧ ਦੇ ਵਿੱਚ, ਤੇ ਇਹ ਕ੍ਰਾਂਤੀ ਨੇ ਬ੍ਰਿਟਿਸ਼ ਸਰਕਾਰ ਦੇ ਅੰਦਰ ਇੱਕ ਡਰ ਪੈਦਾ ਕਰ ਦਿੱਤਾ ਸੀ। ਇਸੇ ਤਰ੍ਹਾਂ ਜਦੋਂ ਇਹ ਗੀਤ ਅਠਾਰਾਂ ਸੌ ਛਿਆਨਵੇਂ ਵਿੱਚ ਜਿਹੜੀ ਜਿਹੜੀ ਜਗ੍ਹਾ ਤੇ ਗਾਇਆ ਗਿਆ Vande Mataram ਗੀਤ, ਤਾਂ ਉਸ ਉਸ ਜਗ੍ਹਾ ਤੇ ਸਰਕਾਰ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਤੇ ਅੰਗਰੇਜ਼ਾਂ ਨੂੰ ਬਹੁਤ ਹੀ ਡਰ ਸਤਾਉਣ ਲੱਗਾ ਵੀ ਇਸ ਗੱਲ ਦਾ ਕਿ ਕਿਤੇ ਅਠਾਰਾਂ ਸੌ ਸਤਵੰਜਾ ਵਾਲੇ ਹਾਲਾਤ ਫਿਰ ਦੁਬਾਰਾ ਨਾ ਪੈਦਾ ਹੋ ਜਾਣ। ਉੱਨੀ ਸੌ ਪੰਜ ਈਸਵੀ ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਬੰਗਾਲ ਦੀ ਪਾਰਟੀਸ਼ਨ ਕੀਤੀ, ਬੰਗਾਲ ਨੂੰ ਈਸਟ ਬੰਗਾਲ ਤੇ ਵੈਸਟ ਬੰਗਾਲ ਦੇ ਵਿੱਚ ਵੰਡ ਦਿੱਤਾ, ਤਾਂ ਫਿਰ ਸਵਦੇਸ਼ੀ ਅੰਦੋਲਨ ਸ਼ੁਰੂ ਹੋ ਗਿਆ। ਸਵਦੇਸ਼ੀ ਅੰਦੋਲਨ ਦੇ ਚਲਦੇ ਹੋਏ ਬੰਗਾਲ ਨੂੰ ਇੱਕ ਕਰਨ ਦੇ ਲਈ ਰਵਿੰਦਰਨਾਥ ਟੈਗੋਰ ਜੀ ਰਾਹੀਂ ਬੰਗਾਲ ਦੀਆਂ ਸੜਕਾਂ ਦੇ ਉੱਤੇ Vande Mataram ਗੀਤ ਗਾ ਕੇ ਲੋਕਾਂ ਨੂੰ ਇਕਜੁੱਟ ਕੀਤਾ ਗਿਆ। ਜਿਹੜੀ ਜਿਹੜੀ ਜਗ੍ਹਾ ਇਹ ਗੀਤ ਗਾਇਆ ਗਿਆ, ਉੱਥੇ ਅੰਗਰੇਜ਼ਾਂ ਦੇ ਖਿਲਾਫ ਪ੍ਰਦਰਸ਼ਨ ਸ਼ੁਰੂ ਹੋ ਗਿਆ ਤੇ ਇਸ ਲਈ ਸਰਕਾਰ ਨੇ ਇਹ ਗੀਤ ਤੇ ਬੈਨ ਲਗਾ ਦਿੱਤਾ। ਇੱਕ ਵਾਰ ਦਾ ਕਿੱਸਾ ਆ ਕਿ ਉੱਨੀ ਸੌ ਪੰਜ ਦੇ ਵਿੱਚ ਇੱਕ ਸਕੂਲ ਦੇ ਵਿੱਚ ਦੋ ਸੌ ਸਟੂਡੈਂਟਸ ਦੀ ਪੰਜ ਰੁਪੀਸ ਪਰ ਸਟੂਡੈਂਟਸ ਦੇ ਹਿਸਾਬ ਦੇ ਨਾਲ ਫਾਈਨ ਲਗਾਇਆ ਗਿਆ ਸਿਰਫ ਇਹ ਗੀਤ ਗਾਉਣ ਦੇ ਕਰਕੇ। ਤੇ ਅੰਗਰੇਜ਼ਾਂ ਨੇ ਹੌਲੀ-ਹੌਲੀ ਮੁਸਲਮਾਨਾਂ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਗੀਤ ਸਿਰਫ ਸਾਡੇ ਖਿਲਾਫ ਹੀ ਨਹੀਂ, ਇਹ ਤੁਹਾਡੇ ਖਿਲਾਫ ਵੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉੱਨੀ ਸੌ ਪੰਜ ਵਿੱਚ ਜਦੋਂ ਬੰਗਾਲ ਪਾਰਟੀਸ਼ਨ ਹੋਈ ਤਾਂ ਜਿਹੜੀ ਲਾਰਡ ਕਰਜ਼ਨ ਦੁਆਰਾ ਕਰਵਾਈ ਗਈ। ਲਾਰਡ ਕਰਜ਼ਨ ਦੀ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਲੈਫਟ ਸਾਈਡ ਦੇ ਉੱਤੇ। ਉਸ ਸਮੇਂ ਕਰਜ਼ਨ ਨੂੰ ਬਹੁਤ ਹੀ ਬੁਰਾ ਲੱਗਾ ਕਿ ਜੋ ਇਹ ਪਾਰਟੀਸ਼ਨ ਹੋਈ ਆ ਬੰਗਾਲ ਪਾਰਟੀਸ਼ਨ ਦੇ, ਜੋ ਕਾਂਗਰਸ ਸਰਕਾਰ ਸੀ, ਉਸ ਸਮੇਂ ਦੀ ਕਾਂਗਰਸ ਸੀ, ਇੰਡੀਅਨ ਕਾਂਗਰਸ ਸੀ, ਉਹ ਪੂਰੀ ਤਰ੍ਹਾਂ ਹੀ ਖਿਲਾਫ ਸੀਗੀ ਇਸ ਪਾਰਟੀਸ਼ਨ ਦੇ। ਇਹ ਗੱਲ ਦਾ ਕਰਜ਼ਨ ਨੂੰ ਬਹੁਤ ਹੀ ਬੁਰਾ ਲੱਗਾ। ਇਸ ਲਈ ਕਰਜ਼ਨ ਨੇ ਇਹ ਵਿਰੋਧ ਰੋਕਣ ਲਈ ਮੁਸਲਿਮ ਸਮੁਦਾਇ ਨੂੰ ਭੜਕਾਉਣ ਦੇ ਲਈ ਉੱਨੀ ਸੌ ਛੇ ਵਿੱਚ ਮੁਸਲਿਮ ਲੀਗ ਦਾ ਗਠਨ ਕਰਵਾਇਆ। ਇਹ ਮੁਸਲਿਮ ਲੀਗ ਆਗਾ ਖਾਨ ਦੀ ਅਗਵਾਈ ਦੇ ਵਿੱਚ ਢਾਕਾ 'ਚ ਬਣਾਈ ਗਈ। ਆਗਾ ਖਾਨ ਦੀ ਤੁਸੀਂ ਇਸ ਪਰਸਨ ਦੀ ਤਸਵੀਰ ਰਾਈਟ ਸਾਈਡ ਤੇ ਦੇਖ ਸਕਦੇ ਹੋ। ਜਦੋਂ ਸਵਦੇਸ਼ੀ ਅੰਦੋਲਨ ਚੱਲ ਰਿਹਾ ਸੀ, ਉਸ ਸਮੇਂ ਹੀ ਕਾਂਗਰਸ ਦੇ ਅੰਦਰ ਦੋ ਧੜੇ ਬਣ ਗਏ। ਕਾਂਗਰਸ ਦੀ ਪਾਰਟੀਸ਼ਨ ਹੋ ਗਈ, ਇਹਨੂੰ ਸੂਰਤ ਸਪਲਿਟ ਵੀ ਕਿਹਾ ਜਾਂਦਾ ਹੈ। ਉੱਨੀ ਸੌ ਸੱਤ ਦੇ ਵਿੱਚ ਇਹ ਦੋ ਧੜੇ ਬਣੇ, ਗਰਮ ਦਲ ਤੇ ਨਰਮ ਦਲ, ਜਿਸ ਨੂੰ ਇਹ ਇਹ ਧੜੇ ਇਸ ਲਈ ਬਣੇ ਕਿਉਂਕਿ ਇਹਨਾਂ ਦੀ ਵਿਚਾਰਧਾਰਾ ਵਿੱਚ ਡਿਫਰੈਂਸ ਸੀ। ਗਰਮ ਦਲ ਚਾਹੁੰਦਾ ਸੀ ਕਿ ਜਿਹੜਾ ਇਹ ਸਵਦੇਸ਼ੀ ਅੰਦੋਲਨ ਚੱਲ ਰਿਹਾ ਹੈ, ਇਹਨੂੰ ਪੂਰੇ ਦੇਸ਼ ਵਿੱਚ ਫੈਲਾਇਆ ਜਾਵੇ, ਤੇ ਨਰਮ ਦਲ ਚਾਹੁੰਦਾ ਸੀ ਕਿ ਸਵਦੇਸ਼ੀ ਅੰਦੋਲਨ ਨੂੰ ਸਿਰਫ ਬੰਗਾਲ ਤੱਕ ਹੀ ਸੀਮਿਤ ਰੱਖਿਆ ਜਾਵੇ। ਇਹ ਅੰਦਰੂਨੀ ਮਤਭੇਦ ਹੋਣ ਦੇ ਕਾਰਨ ਕਾਂਗਰਸ ਦਾ ਵਿਭਾਜਨ ਹੋ ਗਿਆ, ਕਾਂਗਰਸ ਦੀ ਪਾਰਟੀਸ਼ਨ ਹੋ ਗਈ। ਜਦੋਂ ਕਾਂਗਰਸ ਦੀ ਇਹ ਪਾਰਟੀਸ਼ਨ ਹੋਈ ਤਾਂ ਇਹ ਦੇਖ ਕੇ ਅੰਗਰੇਜ਼ਾਂ ਨੂੰ ਬੜਾ ਸਕੂਨ ਮਿਲਿਆ ਕਿ ਇਹਨਾਂ ਦੇ ਵਿੱਚ ਇਹ ਮਤਭੇਦ ਪੈਦਾ ਹੋ ਗਏ। ਗਰਮ ਦਲ ਦੀਆਂ ਗਤੀਵਿਧੀਆਂ, ਮੁਸਲਿਮ ਲੀਗ ਦਾ ਵਿਰੋਧ, ਸਭ ਗਤੀਵਿਧੀਆਂ ਦੇਖਦੇ ਹੋਏ ਉੱਨੀ ਸੌ ਗਿਆਰਾਂ ਚ ਅੰਗਰੇਜ਼ਾਂ ਨੂੰ ਬੰਗਾਲ ਪਾਰਟੀਸ਼ਨ ਦੀ ਜੋ ਆਪਣੀ ਨੀਤੀਆਂ ਸੀ ਉਹ ਰੱਦ ਕਰਨੀ ਪਈ ਤੇ ਬ੍ਰਿਟਿਸ਼ ਗਵਰਨਮੈਂਟ ਨੇ ਫੇਰ ਵੀ ਇਹ ਚਿੰਗਾਰੀ ਲਗਾਈ ਮੁਸਲਮਾਨਾਂ ਦੇ ਵਿੱਚ, ਮੁਸਲਿਮ ਭਾਈਚਾਰੇ ਦੇ ਵਿੱਚ, ਹੁਣ ਵੀ ਜਿਹੜੇ ਇਹ ਗੀਤ ਗਾ ਰਹੇ ਨੇ ਹਿੰਦੂ ਭਾਈਚਾਰੇ ਵਾਲੇ Vande Mataram ਗੀਤ, ਇਹ ਤੁਹਾਡੇ ਹੀ ਖਿਲਾਫ ਗਾ ਰਹੇ ਨੇ। ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਖਿਲਾਫਤ ਅੰਦੋਲਨ ਸ਼ੁਰੂ ਹੋਇਆ। ਉਸ ਅੰਦੋਲਨ 'ਚ ਮੁਸਲਮਾਨਾਂ ਦੇ ਮੁਸਲਮਾਨਾਂ ਦਾ ਸਾਥ ਲੈਣ ਲਈ ਕਾਂਗਰਸ ਨੇ ਉਹਨਾਂ ਦੇ ਨਾਲ ਸਮਝੌਤਾ ਕਰ ਉਸ ਸਮੇਂ ਹੀ ਮੋਰਲੇ ਮਿੰਟੋ ਸੁਧਾਰ ਚੱਲ ਰਹੇ ਸਨ ਤੇ ਮੁਸਲਮਾਨਾਂ ਦੇ ਲਈ ਸੈਪਰੇਟ ਇਲੈਕਟੋਰਲ ਦੀ ਗੱਲ ਚੱਲ ਰਹੀ ਸੀ। ਕਾਂਗਰਸ ਨੇ ਇਹ ਸ਼ਰਤ ਸਵੀਕਾਰ ਕਰ ਲਈ ਕਿ ਉਹਨਾਂ ਨੂੰ ਮੁਸਲਿਮ ਲੀਗ ਦਾ ਸਾਥ ਚਾਹੀਦਾ ਹੈ ਅੰਗਰੇਜ਼ਾਂ ਦੇ ਖਿਲਾਫ, ਇਸ ਲਈ ਉਹਨਾਂ ਨੇ ਉਹਨਾਂ ਦੇ ਨਾਲ ਸਮਝੌਤਾ ਕਰ ਲਿਆ। ਇਹੀ ਕਾਰਨ ਸੀ ਕਿ ਕਾਂਗਰਸ 'ਚ ਸ਼ਾਮਿਲ ਜਿੰਨਾ Vande Mataram ਗੀਤ ਦੇ ਸਟੈਂਜਾ ਦਾ ਵਿਰੋਧ ਕਰਨ ਲੱਗੇ। ਇਸ ਦਬਾਅ ਤੇ ਚਲਦੇ ਹੋਏ ਕਾਂਗਰਸ ਨੇ ਉਹ ਜਿਹੜੀਆਂ ਦੋ ਸਟੈਂਜਾ ਸੀ ਇਹ Vande Mataram ਗੀਤ ਦੇ ਵਿੱਚ, ਉਹਨਾਂ ਨੂੰ ਹਟਾਇਆ ਤਾਂ ਕਿ ਮੁਸਲਿਮ ਭਾਈਚਾਰੇ ਦੀ ਭਾਵਨਾ ਨੂੰ ਸੱਟ ਨਾ ਲੱਗੇ। ਇਹੀ ਕਾਰਨ ਹੈ ਕਿ ਅੱਜ ਪੀਐਮ ਮੋਦੀ ਨੇ ਜਦੋਂ ਸਦਨ 'ਚ ਬਿਆਨ ਦਿੱਤਾ ਤੇ ਕਿਹਾ ਕਿ ਜਵਾਹਰ ਲਾਲ ਨਹਿਰੂ ਜੀ ਉਸ ਸਮੇਂ ਜਿੰਨਾ ਦੇ ਸਾਹਮਣੇ ਕਿਉਂ ਝੁਕ ਗਏ, ਤੇ ਇਹ ਸਾਰਾ ਜੋ ਵਿਸ਼ਾ ਹੈ ਡਿਬੇਟ ਦਾ ਕਾਰਨ ਬਣਿਆ ਹੋਇਆ ਹੈ ਖਬਰਾਂ ਦੇ ਵਿੱਚ। ਤੇ ਹੁਣ ਆਪਾਂ ਦੇਖਦੇ ਹਾਂ ਕਿ ਜੋ ਸੱਤ ਨਵੰਬਰ ਨੂੰ ਇੱਕ ਸੌ ਪੰਜਾਹ ਸਾਲ Vande Mataram ਗੀਤ ਦੇ ਪੂਰੇ ਹੋਏ ਆ, ਇਸ ਦਿਨ ਦੀ ਸੈਲੀਬ੍ਰੇਸ਼ਨ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਇੱਕ ਟਿਕਟ ਤੇ ਇੱਕ ਸਿੱਕਾ ਵੀ ਜਾਰੀ ਕੀਤਾ। ਪੀਐਮ ਮੋਦੀ ਜੀ ਦੇ ਇਹ ਬਿਆਨ ਉੱਪਰ ਵਿਰੋਧੀ ਧਿਰਾਂ ਦੀਆਂ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆਈਆਂ। ਪ੍ਰਿਯੰਕਾ ਗਾਂਧੀ ਜੀ ਨੇ ਕਿਹਾ ਕਿ ਤੁਸੀਂ ਇਹ ਵਿਸ਼ੇ ਤੇ ਚਰਚਾ ਕਰੋ, ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ। ਉਹਨਾਂ ਨੇ ਕਿਹਾ ਕਿ Vande Mataram ਗੀਤ ਹਮੇਸ਼ਾ ਭਾਰਤੀ ਦਿਲਾਂ ਦੇ ਭਾਰਤੀ ਲੋਕਾਂ ਦੇ ਦਿਲਾਂ 'ਚ ਵਸਿਆ ਰਹੇਗਾ। ਉਹਨਾਂ ਨੇ ਕਿਹਾ ਕਿ ਸਟੈਂਜਾ ਨੂੰ ਹਟਾਉਣ ਦੇ ਲਈ ਰਵਿੰਦਰਨਾਥ ਟੈਗੋਰ ਜੀ ਨੂੰ ਪੁੱਛਿਆ ਗਿਆ ਸੀ ਕਿ ਇਹ ਹਿੱਸਾ ਹਟਾਉਣਾ ਚਾਹੀਦਾ ਜਾਂ ਨਹੀਂ ਹਟਾਉਣਾ ਚਾਹੀਦਾ। ਕੁੱਲ ਮਿਲਾ ਕੇ ਉਹਨਾਂ ਨੇ ਇਹ ਸਾਰਾ ਦੋਸ਼ ਰਵਿੰਦਰਨਾਥ ਟੈਗੋਰ ਜੀ ਉੱਪਰ ਲਗਾ ਦਿੱਤਾ। ਇਹ ਜੋ ਤੁਸੀਂ ਖਬਰ ਦੇਖ ਰਹੇ ਹੋ, ਇਹ ਖਬਰ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਪੀਐਮ ਮੋਦੀ ਜੀ ਨੇ ਸਦਨ ਦੇ ਵਿੱਚ ਇਹ ਬਿਆਨ ਦਿੱਤਾ ਹੈ ਕਿ ਬੰਕਿਮ ਚੰਦਰ ਚਟੋਪਾਧਿਆ ਜੀ ਨੂੰ ਬੰਕਿਮ ਦਾ ਕਹਿ ਕੇ ਸੰਬੋਧਨ ਕੀਤਾ। ਨਾਥ ਦਮੋਦਰ ਜੀ ਨੇ ਵੀ ਪੀਐਮ ਮੋਦੀ ਜੀ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਬੰਕਿਮ ਦਾ ਸ਼ਬਦ ਕਿਉਂ ਵਰਤ ਸਕਦੇ, ਕਿਉਂ ਵਰਤਿਆ, ਇਹ ਇਹ ਤੁਸੀਂ ਨਹੀਂ ਵਰਤ ਸਕਦੇ, ਕਿਉਂਕਿ ਬੰਕਿਮ ਦਾ ਦਾ ਅਰਥ ਹੈ ਕਿ ਦਾਦਾ, ਮਤਲਬ ਕਿ ਐਲਡਰ ਬ੍ਰਦਰ, ਸਾਡੇ ਹੀ ਬਰਾਬਰ ਵਾਲਾ ਪਰਸਨ, ਤੇ ਇੰਨੇ ਹੀ ਸਨਮਾਨਯੋਗ ਪਰਸਨ ਦੇ ਲਈ ਪੀਐਮ ਮੋਦੀ ਜੀ ਦੁਆਰਾ ਇਹ ਸ਼ਬਦ ਵਰਤਣਾ ਵਰਤਿਆ ਜੋ ਗਿਆ ਬੰਕਿਮ ਦਾ, ਵੱਖ-ਵੱਖ ਵਿਰੋਧੀ ਧਿਰਾਂ ਦੇ ਦੁਆਰਾ, ਵੱਖ-ਵੱਖ ਲੋਕਾਂ ਦੇ ਦੁਆਰਾ ਇਹਦੇ ਉੱਪਰ ਇਤਰਾਜ਼ ਜਗਾਇਆ ਜਤਾਇਆ ਗਿਆ। ਤੇ ਆਪਾਂ ਬਹੁਤ ਸਾਰੇ ਸੋਸ਼ਲ ਮੀਡੀਆ ਹੈਂਡਲਸ ਤੇ ਇਹ ਚੀਜ਼ ਦੇਖ ਸਕਦੇ ਹਾਂ ਕਿ ਪੂਰੇ ਸੋਸ਼ਲ ਮੀਡੀਆ ਤੇ ਇਹ ਚੀਜ਼ ਇਸ ਸਮੇਂ ਟ੍ਰੈਂਡ ਕਰ ਰਹੀ ਹੈ। ਅਸਲ ਸ਼ਬਦਾਂ ਦੇ ਵਿੱਚ ਸਰਕਾਰ ਇਹ ਜਤਾਉਣਾ ਚਾਹੁੰਦੀ ਹੈ ਕਿ Vande Mataram ਗੀਤ ਤੇ ਆਖਿਰ ਕਿਸੇ ਨੂੰ ਕੋਈ ਇਤਰਾਜ਼ ਕਿਵੇਂ ਹੋ ਸਕਦਾ ਹੈ। ਕੁੱਲ ਮਿਲਾ ਕੇ ਇਹ ਹੈ ਕਿ ਅੱਜ ਦੇ ਸਮੇਂ ਵਿੱਚ ਜੋ Vande Mataram ਗੀਤ ਗੀਤ ਹੈ, ਉਹਦੀ ਰੈਲੀਵੈਂਸ ਕੀ ਹੈ, ਤਾਂ ਕਿ ਅੱਜ ਦੇ ਯੂਥ ਨੂੰ ਪਤਾ ਲੱਗੇ ਕਿ ਇਤਿਹਾਸ, ਇਹਦੇ ਪਿੱਛੇ ਇਤਿਹਾਸ ਕੀ ਹੈ ਤੇ ਇਤਿਹਾਸਿਕ ਮਹੱਤਤਾ ਕੀ ਹੈ। ਪੂਰੇ ਪਿਛਲੇ ਕਾਰਨ ਅੱਜ ਦੇ ਯੂਥ ਨੂੰ ਪਤਾ ਹੋਣੇ ਚਾਹੀਦੇ ਹਨ, ਤਾਂ ਹੀ ਇਸ ਵਿਸ਼ੇ ਦੇ ਉੱਪਰ ਇਹ ਡਿਬੇਟ ਰੱਖੀ ਗਈ ਸੰਸਦ ਸਦਨ ਦੇ ਵਿੱਚ, ਤਾਂ ਕਿ ਇਸ ਦੇ ਮਹੱਤਤਾ ਨੂੰ ਪੂਰੇ ਇੰਡੀਆ ਨੂੰ ਦੱਸਿਆ ਜਾ ਸਕੇ।